ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Air india ਨੇ ਆਪਣੇ ਸਾਥੀ ਸਟਾਰ ਅਲਾਇੰਸ ਕੈਰੀਅਰ ਏਅਰ ਕੈਨੇਡਾ ਦੇ ਨਾਲ ਆਪਣੇ ਕੋਡ ਸ਼ੇਅਰ ਸਮਝੌਤੇ ਨੂੰ ਮੁੜ ਬਹਾਲ ਕਰਨ ਦਾ ਐਲਾਨ ਕੀਤਾ ਹੈ। ਇਸ ਫੈਸਲੇ ਦਾ ਮਕਸਦ ਯਾਤਰੀਆਂ ਦੇ ਲਈ ਵਧੇਰੇ ਉਡਾਨ ਵਿਕਲਪ ਮੁਹੱਈਆ ਕਰਵਾਉਣਾ ਅਤੇ ਭਾਰਤ ਤੇ ਕੈਨੇਡਾ ਦਰਮਿਆਨ ਹਵਾਈ ਸੰਪਰਕ ਨੂੰ ਹੋਰ ਮਜ਼ਬੂਤ ਕਰਨਾ ਹੈ। ਇੱਕ ਕੋਡ ਸ਼ੇਅਰ ਫਲਾਈਟ ਸਮਝੌਤਾ ਦੋ ਏਅਰਲਾਈਨਜ਼ਾਂ ਦੇ ਵਿਚਕਾਰ ਇੱਕ ਦੂਜੇ ਦੀਆਂ ਉਡਾਨਾਂ ਦੇ ਵਿੱਚ ਸੀਟਾਂ ਵੇਚਣ ਦੀ ਆਗਿਆ ਦਿੰਦਾ ਹੈ, ਜਿਸ ਦੇ ਨਾਲ ਏਅਰਲਾਈਨਾਂ ਨੂੰ ਵੱਖ-ਵੱਖ ਮੰਜ਼ਿਲਾਂ ਤੱਕ ਆਪਣਾ ਨੈਟਵਰਕ ਵਧਾਉਣ ਦੇ ਵਿੱਚ ਮਦਦ ਮਿਲਦੀ ਹੈ। Air india ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਕੋਡ ਸ਼ੇਅਰ ਸਮਝੌਤਾ 2 ਦਸੰਬਰ 2025 ਤੋਂ ਲਾਗੂ ਹੋਵੇਗਾ। ਇਸ ਦੇ ਨਾਲ Air india ਆਪਣੇ ਗਾਹਕਾਂ ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਗੇਟਵੇ ਤੋਂ ਕੈਨੇਡਾ ਭਰ ਦੇ ਵਿੱਚ 6 ਨਵੇਂ ਪੁਆਇੰਟਾਂ ਤੱਕ ਸੁਵਿਧਾਜਨਕ ਪਹੁੰਚ ਪ੍ਰਦਾਨ ਕਰੇਗੀ। Air india ਨੇ ਸਾਥੀ star alliance member air Canada ਦੇ ਨਾਲ ਆਪਣਾ ਕੋਡ ਸ਼ੇਅਰ ਸਮਝੌਤਾ ਬਹਾਲ ਕਰ ਦਿੱਤਾ ਹੈ, ਜਿਸ ਨਾਲ ਯਾਤਰਾ ਵਿਕਲਪਾਂ ਨੂੰ ਮਜ਼ਬੂਤੀ ਮਿਲੇਗੀ ਅਤੇ ਭਾਰਤ ਅਤੇ ਕੈਨੇਡਾ ਵਿਚਕਾਰ ਸੰਪਰਕ ਵਧੇਗਾ। 2 ਦਸੰਬਰ 2025 ਤੋਂ ਲਾਗੂ ਨਵੀਂ ਭਾਈਵਾਲੀ Air india ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਵਿਖੇ ਆਪਣੇ ਗੇਟਵੇ ਤੋਂ ਪਰੇ ਕੈਨੇਡਾ ਭਰ ਦੇ ਵਿੱਚ ਵਾਧੂ ਪੁਆਇੰਟ ਤੱਕ ਨਿਰਵਿਘਨ ਪਹੁੰਚ ਦੀ ਪੇਸ਼ਕਸ਼ ਕਰੇਗੀ। ਸਮਝੌਤੇ ਦੇ ਤਹਿਤ Air india ਏਅਰ ਕੈਨੇਡਾ ਦੁਆਰਾ ਸੰਚਾਲਿਤ ਉਡਾਨਾਂ ਉੱਤੇ ਆਪਣਾ AI designer code ਲਗਾਵੇਗੀ, ਜਿਵੇਂ ਕਿ ਵੈਨਕੂਵਰ ਤੋਂ ਕੈਲਗਰੀ, ਐਡਮਿੰਟਨ, ਵਿਨੀਪੈਗ, ਮੌਂਟਰੀਅਲ ਅਤੇ ਹੈਲੀਫੈਕਸ ਲੰਡਨ ਹੀਥਰੋ ਤੋਂ ਵੈਨਕੂਵਰ ਅਤੇ ਕੈਲਗਰੀ ਤੱਕ। ਏਅਰ ਕੈਨੇਡਾ ਦੇ ਯਾਤਰੀ ਭਾਰਤ ਦੇ ਅੰਦਰ ਬਿਹਤਰ ਘਰੇਲੂ ਸੰਪਰਕ ਦਾ ਆਨੰਦ ਵੀ ਮਾਣ ਸਕਣਗੇ, ਜਿਹਦੇ ਵਿੱਚ ਦਿੱਲੀ ਰਾਹੀਂ ਅੰਮ੍ਰਿਤਸਰ, ਅਹਿਮਦਾਬਾਦ, ਮੁੰਬਈ, ਹੈਦਰਾਬਾਦ ਅਤੇ ਕੋਚੀ ਅਤੇ ਲੰਡਨ ਹੀਥਰੋ ਰਾਹੀਂ ਦਿੱਲੀ ਅਤੇ ਮੁੰਬਈ ਦੋਵਾਂ ਦੇ ਲਈ ਕੋਡ ਸ਼ੇਅਰ ਪਹੁੰਚ ਜਾਵੇਗੀ। Air india ਦੇ ਮੁੱਖ ਕਾਰਜਕਾਰੀ ਅਧਿਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਕੈਂਪਬੈਲ ਵਿਲਸਨ ਨੇ ਕਿਹਾ ਕਿ ਹਰ ਸਾਲ 20 ਲੱਖ ਤੋਂ ਵੱਧ ਲੋਕ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਯਾਤਰਾ ਕਰਦੇ ਨੇ, ਕਿਉਂਕਿ ਪਰਿਵਾਰ ਦੁਬਾਰਾ ਇਕੱਠੇ ਹੁੰਦੇ ਨੇ, ਵਿਦਿਆਰਥੀ ਆਪਣੇ ਸੁਪਨਿਆਂ ਨੂੰ ਅੱਗੇ ਵਧਾਉਂਦੇ ਨੇ ਅਤੇ ਕਾਰੋਬਾਰ ਕੱਲ੍ਹ ਦੇ ਲਈ ਨਿਰਮਾਣ ਕਰਦੇ ਨੇ। ਏਅਰ ਕੈਨੇਡਾ ਦੇ ਨਾਲ ਸਾਡੀ ਸਾਂਝੇਦਾਰੀ ਦੀ ਬਹਾਲੀ ਉਹਨਾਂ ਦੇ ਵਿੱਚੋਂ ਹਜ਼ਾਰਾਂ ਲੋਕਾਂ ਦੇ ਲਈ ਹਰ ਰੋਜ਼ ਅੱਗੇ ਵਧਣ ਦੇ ਲਈ ਯਾਤਰਾ ਨੂੰ ਆਸਾਨ ਬਣਾਉਂਦੀ ਹੈ। ਇਹ ਮਾਣਮੱਤੇ ਸਟਾਰ ਅਲਾਇੰਸ ਮੈਂਬਰ ਏਅਰਲਾਈਨ ਦੇ ਰੂਪ ਦੇ ਵਿੱਚ Air india ਦੁਨੀਆ ਭਰ ਵਿੱਚ ਨਿਰਵਿਘਨ ਯਾਤਰਾਵਾਂ ਪ੍ਰਦਾਨ ਕਰਨ ਦੇ ਗੱਠਜੋੜ ਦੇ ਉਦੇਸ਼ ਪ੍ਰਤੀ ਵਚਨਬੱਧ ਨੇ। ਨਵਿਆਇਆ ਗਿਆ ਕੋਡ ਸ਼ੇਅਰ ਪ੍ਰਬੰਧ Air india ਏਅਰ ਕੈਨੇਡਾ ਦੇ ਸੰਯੁਕਤ ਯਾਤਰਾ ਪ੍ਰੋਗਰਾਮਾਂ ਤੇ ਯਾਤਰਾ ਕਰਨ ਵਾਲੇ ਗਾਹਕਾਂ ਨੂੰ ਇੱਕ ਸਿੰਗਲ ਟਿਕਟ ਬੁੱਕ ਕਰਨ ਅਤੇ ਯੂਨੀਫਾਈਡ ਬੈਗੇਜ ਭੱਤੇ ਦਾ ਆਨੰਦ ਲੈਣ ਦੇ ਯੋਗ ਬਣਾਉਂਦਾ ਹੈ ਤੇ ਅਕਸਰ ਉਡਾਨ ਭਰਨ ਵਾਲੇ ਦੋਵੇਂ ਕੈਰੀਅਰ ਦੇ ਵਿੱਚ ਅੰਕ ਕਮਾਉਣਾ ਅਤੇ ਰਿਡੀਮ ਕਰਨਾ ਜਾਰੀ ਰੱਖ ਸਕਦੇ ਨੇ, ਜਦੋਂ ਕਿ ਮਹਾਰਾਜ ਕਲੱਬ ਦੇ ਕੁਲੀਨ ਮੈਂਬਰ ਏਅਰ ਕੈਨੇਡਾ ਦੀ ਉਡਾਨਾਂ ਉੱਤੇ ਸਟਾਰ ਅਲਾਇੰਸ ਗੋਲਡ ਵਿਸ਼ੇਸ਼ ਅਧਿਕਾਰਾਂ ਨੂੰ ਬਰਕਰਾਰ ਰੱਖਣਗੇ, ਜਿਹਦੇ ਵਿੱਚ ਤਰਜੀਹ ਸੇਵਾਵਾਂ, ਵਾਧੂ ਸਮਾਨ ਅਤੇ ਮੁਫਤ ਲਾਊਂਜ ਪਹੁੰਚ ਸ਼ਾਮਲ ਹੈ। ਰੈਗੂਲੇਟਰੀ ਪ੍ਰਵਾਨਗੀਆਂ ਦੇ ਅਧੀਨ ਕੋਡ ਸ਼ੇਅਰ ਉਡਾਨਾਂ ਨੂੰ ਹੌਲੀ-ਹੌਲੀ ਏਅਰਲਾਈਨਾਂ ਦੇ ਬੁਕਿੰਗ ਚੈਨਲਾਂ ਦੇ ਨਾਲ-ਨਾਲ ਦੁਨੀਆ ਭਰ ਦੇ ਟਰੈਵਲ ਏਜੰਟਾਂ ਰਾਹੀਂ ਵਿਕਰੀ ਦੇ ਲਈ ਖੋਲ੍ਹਿਆ ਜਾਵੇਗਾ। Air india ਨੇ ਆਪਣੇ ਸਾਥੀ Star Alliance carrier Air Canada ਦੇ ਨਾਲ ਆਪਣੇ ਕੋਡ ਸ਼ੇਅਰ ਸਮਝੌਤੇ ਨੂੰ ਮੁੜ ਬਹਾਲ ਕਰਨ ਦਾ ਐਲਾਨ ਕੀਤਾ ਹੈ। ਇਸ ਫੈਸਲੇ ਦਾ ਮਕਸਦ ਯਾਤਰੀਆਂ ਦੇ ਲਈ ਵਧੇਰੇ ਉਡਾਨ ਵਿਕਲਪ ਮੁਹੱਈਆ ਕਰਵਾਉਣਾ ਅਤੇ ਭਾਰਤ ਤੇ ਕੈਨੇਡਾ ਦਰਮਿਆਨ ਹਵਾਈ ਸੰਪਰਕ ਨੂੰ ਹੋਰ ਮਜ਼ਬੂਤ ਕਰਨਾ ਹੈ। ਇੱਕ ਕੋਡ ਸ਼ੇਅਰ ਫਲਾਈਟ ਸਮਝੌਤਾ ਦੋ ਏਅਰਲਾਈਨਜ਼ਾਂ ਦੇ ਵਿਚਕਾਰ ਇੱਕ ਦੂਜੇ ਦੀਆਂ ਉਡਾਨਾਂ ਦੇ ਵਿੱਚ ਸੀਟਾਂ ਵੇਚਣ ਦੀ ਆਗਿਆ ਦਿੰਦਾ ਹੈ, ਜਿਸ ਦੇ ਨਾਲ ਏਅਰਲਾਈਨਾਂ ਨੂੰ ਵੱਖ-ਵੱਖ ਮੰਜ਼ਿਲਾਂ ਤੱਕ ਆਪਣਾ ਨੈਟਵਰਕ ਵਧਾਉਣ ਦੇ ਵਿੱਚ ਮਦਦ ਮਿਲਦੀ ਹੈ। Air india ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਕੋਡ ਸ਼ੇਅਰ ਸਮਝੌਤਾ 2 ਦਸੰਬਰ 2025 ਤੋਂ ਲਾਗੂ ਹੋਵੇਗਾ। ਇਸ ਦੇ ਨਾਲ Air india ਆਪਣੇ ਗਾਹਕਾਂ ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਗੇਟਵੇ ਤੋਂ ਕੈਨੇਡਾ ਭਰ ਦੇ ਵਿੱਚ 6 ਨਵੇਂ ਪੁਆਇੰਟਾਂ ਤੱਕ ਸੁਵਿਧਾਜਨਕ ਪਹੁੰਚ ਪ੍ਰਦਾਨ ਕਰੇਗੀ। Air india ਨੇ ਸਾਥੀ Star Alliance member Air Canada ਦੇ ਨਾਲ ਆਪਣਾ ਕੋਡ ਸ਼ੇਅਰ ਸਮਝੌਤਾ ਬਹਾਲ ਕਰ ਦਿੱਤਾ ਹੈ, ਜਿਸ ਨਾਲ ਯਾਤਰਾ ਵਿਕਲਪਾਂ ਨੂੰ ਮਜ਼ਬੂਤੀ ਮਿਲੇਗੀ ਅਤੇ ਭਾਰਤ ਅਤੇ ਕੈਨੇਡਾ ਵਿਚਕਾਰ ਸੰਪਰਕ ਵਧੇਗਾ। 2 ਦਸੰਬਰ 2025 ਤੋਂ ਲਾਗੂ ਨਵੀਂ ਭਾਈਵਾਲੀ Air india ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਵਿਖੇ ਆਪਣੇ ਗੇਟਵੇ ਤੋਂ ਪਰੇ ਕੈਨੇਡਾ ਭਰ ਦੇ ਵਿੱਚ ਵਾਧੂ ਪੁਆਇੰਟ ਤੱਕ ਨਿਰਵਿਘਨ ਪਹੁੰਚ ਦੀ ਪੇਸ਼ਕਸ਼ ਕਰੇਗੀ। ਸਮਝੌਤੇ ਦੇ ਤਹਿਤ Air india Air Canada ਦੁਆਰਾ ਸੰਚਾਲਿਤ ਉਡਾਨਾਂ ਉੱਤੇ ਆਪਣਾ AI designer ਕੋਡ ਲਗਾਵੇਗੀ, ਜਿਵੇਂ ਕਿ ਵੈਨਕੂਵਰ ਤੋਂ ਕੈਲਗਰੀ, ਐਡਮਿੰਟਨ, ਵਿਨੀਪੈਗ, ਮੌਂਟਰੀਅਲ ਅਤੇ ਹੈਲੀਫੈਕਸ ਲੰਡਨ ਹੀਥਰੋ ਤੋਂ ਵੈਨਕੂਵਰ ਅਤੇ ਕੈਲਗਰੀ ਤੱਕ। ਏਅਰ ਕੈਨੇਡਾ ਦੇ ਯਾਤਰੀ ਭਾਰਤ ਦੇ ਅੰਦਰ ਬਿਹਤਰ ਘਰੇਲੂ ਸੰਪਰਕ ਦਾ ਆਨੰਦ ਵੀ ਮਾਣ ਸਕਣਗੇ, ਜਿਹਦੇ ਵਿੱਚ ਦਿੱਲੀ ਰਾਹੀਂ ਅੰਮ੍ਰਿਤਸਰ, ਅਹਿਮਦਾਬਾਦ, ਮੁੰਬਈ, ਹੈਦਰਾਬਾਦ ਅਤੇ ਕੋਚੀ ਅਤੇ ਲੰਡਨ ਹੀਥਰੋ ਰਾਹੀਂ ਦਿੱਲੀ ਅਤੇ ਮੁੰਬਈ ਦੋਵਾਂ ਦੇ ਲਈ ਕੋਡ ਸ਼ੇਅਰ ਪਹੁੰਚ ਜਾਵੇਗੀ। Air india ਦੇ ਮੁੱਖ ਕਾਰਜਕਾਰੀ ਅਧਿਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਕੈਂਪਬੈਲ ਵਿਲਸਨ ਨੇ ਕਿਹਾ ਕਿ ਹਰ ਸਾਲ 20 ਲੱਖ ਤੋਂ ਵੱਧ ਲੋਕ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਯਾਤਰਾ ਕਰਦੇ ਨੇ, ਕਿਉਂਕਿ ਪਰਿਵਾਰ ਦੁਬਾਰਾ ਇਕੱਠੇ ਹੁੰਦੇ ਨੇ, ਵਿਦਿਆਰਥੀ ਆਪਣੇ ਸੁਪਨਿਆਂ ਨੂੰ ਅੱਗੇ ਵਧਾਉਂਦੇ ਨੇ ਅਤੇ ਕਾਰੋਬਾਰ ਕੱਲ੍ਹ ਦੇ ਲਈ ਨਿਰਮਾਣ ਕਰਦੇ ਨੇ। ਏਅਰ ਕੈਨੇਡਾ ਦੇ ਨਾਲ ਸਾਡੀ ਸਾਂਝੇਦਾਰੀ ਦੀ ਬਹਾਲੀ ਉਹਨਾਂ ਦੇ ਵਿੱਚੋਂ ਹਜ਼ਾਰਾਂ ਲੋਕਾਂ ਦੇ ਲਈ ਹਰ ਰੋਜ਼ ਅੱਗੇ ਵਧਣ ਦੇ ਲਈ ਯਾਤਰਾ ਨੂੰ ਆਸਾਨ ਬਣਾਉਂਦੀ ਹੈ। ਇਹ ਮਾਣਮੱਤੇ ਸਟਾਰ ਅਲਾਇੰਸ ਮੈਂਬਰ ਏਅਰਲਾਈਨ ਦੇ ਰੂਪ ਦੇ ਵਿੱਚ Air india ਦੁਨੀਆ ਭਰ ਵਿੱਚ ਨਿਰਵਿਘਨ ਯਾਤਰਾਵਾਂ ਪ੍ਰਦਾਨ ਕਰਨ ਦੇ ਗੱਠਜੋੜ ਦੇ ਉਦੇਸ਼ ਪ੍ਰਤੀ ਵਚਨਬੱਧ ਨੇ। ਨਵਿਆਇਆ ਗਿਆ ਕੋਡ ਸ਼ੇਅਰ ਪ੍ਰਬੰਧ Air india Air Canada ਦੇ ਸੰਯੁਕਤ ਯਾਤਰਾ ਪ੍ਰੋਗਰਾਮਾਂ 'ਤੇ ਯਾਤਰਾ ਕਰਨ ਵਾਲੇ ਗਾਹਕਾਂ ਨੂੰ ਇੱਕ ਸਿੰਗਲ ਟਿਕਟ ਬੁੱਕ ਕਰਨ ਅਤੇ ਯੂਨੀਫਾਈਡ ਬੈਗੇਜ ਭੱਤੇ ਦਾ ਆਨੰਦ ਲੈਣ ਦੇ ਯੋਗ ਬਣਾਉਂਦਾ ਹੈ ਅਤੇ ਅਕਸਰ ਉਡਾਨ ਭਰਨ ਵਾਲੇ ਦੋਵੇਂ ਕੈਰੀਅਰ ਦੇ ਵਿੱਚ ਅੰਕ ਕਮਾਉਣਾ ਅਤੇ ਰਿਡੀਮ ਕਰਨਾ ਜਾਰੀ ਰੱਖ ਸਕਦੇ ਨੇ, ਜਦੋਂ ਕਿ ਮਹਾਰਾਜ ਕਲੱਬ ਦੇ ਕੁਲੀਨ ਮੈਂਬਰ ਏਅਰ ਕੈਨੇਡਾ ਦੀ ਉਡਾਨਾਂ ਉੱਤੇ ਸਟਾਰ ਅਲਾਇੰਸ ਗੋਲਡ ਵਿਸ਼ੇਸ਼ ਅਧਿਕਾਰਾਂ ਨੂੰ ਬਰਕਰਾਰ ਰੱਖਣਗੇ, ਜਿਹਦੇ ਵਿੱਚ ਤਰਜੀਹ ਸੇਵਾਵਾਂ, ਵਾਧੂ ਸਮਾਨ ਅਤੇ ਮੁਫਤ ਲਾਉਂਜ ਪਹੁੰਚ ਸ਼ਾਮਲ ਹੈ। ਰੈਗੂਲੇਟਰੀ ਪ੍ਰਵਾਨਗੀਆਂ ਦੇ ਅਧੀਨ ਕੋਡ ਸ਼ੇਅਰ ਉਡਾਨਾਂ ਨੂੰ ਹੌਲੀ-ਹੌਲੀ ਏਅਰਲਾਈਨਾਂ ਦੇ ਬੁਕਿੰਗ ਚੈਨਲਾਂ ਦੇ ਨਾਲ-ਨਾਲ ਦੁਨੀਆ ਭਰ ਦੇ ਟਰੈਵਲ ਏਜੰਟਾਂ ਰਾਹੀਂ ਵਿਕਰੀ ਦੇ ਲਈ ਖੋਲ੍ਹਿਆ ਜਾਵੇਗਾ। Air india ਨੇ ਆਪਣੇ ਸਾਥੀ Star Alliance carrier Air Canada ਦੇ ਨਾਲ ਆਪਣੇ ਕੋਡ ਸ਼ੇਅਰ ਸਮਝੌਤੇ ਨੂੰ ਮੁੜ ਬਹਾਲ ਕਰਨ ਦਾ ਐਲਾਨ ਕੀਤਾ ਹੈ। ਇਸ ਫੈਸਲੇ ਦਾ ਮਕਸਦ ਯਾਤਰੀਆਂ ਦੇ ਲਈ ਵਧੇਰੇ ਉਡਾਨ ਵਿਕਲਪ ਮੁਹੱਈਆ ਕਰਵਾਉਣਾ ਅਤੇ ਭਾਰਤ ਤੇ ਕੈਨੇਡਾ ਦਰਮਿਆਨ ਹਵਾਈ ਸੰਪਰਕ ਨੂੰ ਹੋਰ ਮਜ਼ਬੂਤ ਕਰਨਾ ਹੈ। ਇੱਕ ਕੋਡ ਸ਼ੇਅਰ ਫਲਾਈਟ ਸਮਝੌਤਾ ਦੋ ਏਅਰਲਾਈਨਜ਼ਾਂ ਦੇ ਵਿਚਕਾਰ ਇੱਕ ਦੂਜੇ ਦੀਆਂ ਉਡਾਨਾਂ ਦੇ ਵਿੱਚ ਸੀਟਾਂ ਵੇਚਣ ਦੀ ਆਗਿਆ ਦਿੰਦਾ ਹੈ, ਜਿਸ ਦੇ ਨਾਲ ਏਅਰਲਾਈਨਾਂ ਨੂੰ ਵੱਖ-ਵੱਖ ਮੰਜ਼ਿਲਾਂ ਤੱਕ ਆਪਣਾ ਨੈਟਵਰਕ ਵਧਾਉਣ ਦੇ ਵਿੱਚ ਮਦਦ ਮਿਲਦੀ ਹੈ। Air india ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇਹ ਕੋਡ ਸ਼ੇਅਰ ਸਮਝੌਤਾ 2 ਦਸੰਬਰ 2025 ਤੋਂ ਲਾਗੂ ਹੋਵੇਗਾ। ਇਸ ਦੇ ਨਾਲ Air india ਆਪਣੇ ਗਾਹਕਾਂ ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਗੇਟਵੇ ਤੋਂ ਕੈਨੇਡਾ ਭਰ ਦੇ ਵਿੱਚ 6 ਨਵੇਂ ਪੁਆਇੰਟਾਂ ਤੱਕ ਸੁਵਿਧਾਜਨਕ ਪਹੁੰਚ ਪ੍ਰਦਾਨ ਕਰੇਗੀ। Air india ਨੇ ਸਾਥੀ Star Alliance member Air Canada ਦੇ ਨਾਲ ਆਪਣਾ ਕੋਡ ਸ਼ੇਅਰ ਸਮਝੌਤਾ ਬਹਾਲ ਕਰ ਦਿੱਤਾ ਹੈ, ਜਿਸ ਨਾਲ ਯਾਤਰਾ ਵਿਕਲਪਾਂ ਨੂੰ ਮਜ਼ਬੂਤੀ ਮਿਲੇਗੀ ਅਤੇ ਭਾਰਤ ਅਤੇ ਕੈਨੇਡਾ ਵਿਚਕਾਰ ਸੰਪਰਕ ਵਧੇਗਾ। 2 ਦਸੰਬਰ 2025 ਤੋਂ ਲਾਗੂ ਨਵੀਂ ਭਾਈਵਾਲੀ Air india ਨੂੰ ਵੈਨਕੂਵਰ ਅਤੇ ਲੰਡਨ ਹੀਥਰੋ ਦੇ ਵਿਖੇ ਆਪਣੇ ਗੇਟਵੇ ਤੋਂ ਪਰੇ ਕੈਨੇਡਾ ਭਰ ਦੇ ਵਿੱਚ ਵਾਧੂ ਪੁਆਇੰਟ ਤੱਕ ਨਿਰਵਿਘਨ ਪਹੁੰਚ ਦੀ ਪੇਸ਼ਕਸ਼ ਕਰੇਗੀ। ਸਮਝੌਤੇ ਦੇ ਤਹਿਤ Air india Air Canada ਦੁਆਰਾ ਸੰਚਾਲਿਤ ਉਡਾਨਾਂ ਉੱਤੇ ਆਪਣਾ AI designer ਕੋਡ ਲਗਾਵੇਗੀ, ਜਿਵੇਂ ਕਿ ਵੈਨਕੂਵਰ ਤੋਂ ਕੈਲਗਰੀ, ਐਡਮਿੰਟਨ, ਵਿਨੀਪੈਗ, ਮੌਂਟਰੀਅਲ ਅਤੇ ਹੈਲੀਫੈਕਸ, ਲੰਡਨ ਹੀਥਰੋ ਤੋਂ ਵੈਨਕੂਵਰ ਅਤੇ ਕੈਲਗਰੀ ਤੱਕ। ਏਅਰ ਕੈਨੇਡਾ ਦੇ ਯਾਤਰੀ ਭਾਰਤ ਦੇ ਅੰਦਰ ਬਿਹਤਰ ਘਰੇਲੂ ਸੰਪਰਕ ਦਾ ਆਨੰਦ ਵੀ ਮਾਣ ਸਕਣਗੇ, ਜਿਹਦੇ ਵਿੱਚ ਦਿੱਲੀ ਰਾਹੀਂ ਅੰਮ੍ਰਿਤਸਰ, ਅਹਿਮਦਾਬਾਦ, ਮੁੰਬਈ, ਹੈਦਰਾਬਾਦ ਅਤੇ ਕੋਚੀ ਅਤੇ ਲੰਡਨ ਹੀਥਰੋ ਰਾਹੀਂ ਦਿੱਲੀ ਅਤੇ ਮੁੰਬਈ ਦੋਵਾਂ ਦੇ ਲਈ ਕੋਡ ਸ਼ੇਅਰ ਪਹੁੰਚ ਜਾਵੇਗੀ। Air india ਦੇ ਮੁੱਖ ਕਾਰਜਕਾਰੀ ਅਧਿਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਕੈਂਪਬੈਲ ਵਿਲਸਨ ਨੇ ਕਿਹਾ ਕਿ ਹਰ ਸਾਲ 20 ਲੱਖ ਤੋਂ ਵੱਧ ਲੋਕ ਭਾਰਤ ਅਤੇ ਕੈਨੇਡਾ ਦੇ ਵਿਚਕਾਰ ਯਾਤਰਾ ਕਰਦੇ ਨੇ, ਕਿਉਂਕਿ ਪਰਿਵਾਰ ਦੁਬਾਰਾ ਇਕੱਠੇ ਹੁੰਦੇ ਨੇ, ਵਿਦਿਆਰਥੀ ਆਪਣੇ ਸੁਪਨਿਆਂ ਨੂੰ ਅੱਗੇ ਵਧਾਉਂਦੇ ਨੇ ਅਤੇ ਕਾਰੋਬਾਰ ਕੱਲ੍ਹ ਦੇ ਲਈ ਨਿਰਮਾਣ ਕਰਦੇ ਨੇ। ਏਅਰ ਕੈਨੇਡਾ ਦੇ ਨਾਲ ਸਾਡੀ ਸਾਂਝੇਦਾਰੀ ਦੀ ਬਹਾਲੀ ਉਹਨਾਂ ਦੇ ਵਿੱਚੋਂ ਹਜ਼ਾਰਾਂ ਲੋਕਾਂ ਦੇ ਲਈ ਹਰ ਰੋਜ਼ ਅੱਗੇ ਵਧਣ ਦੇ ਲਈ ਯਾਤਰਾ ਨੂੰ ਆਸਾਨ ਬਣਾਉਂਦੀ ਹੈ। ਇਹ ਮਾਣਮੱਤੇ ਸਟਾਰ ਅਲਾਇੰਸ ਮੈਂਬਰ ਏਅਰਲਾਈਨ ਦੇ ਰੂਪ ਦੇ ਵਿੱਚ Air india ਦੁਨੀਆ ਭਰ ਵਿੱਚ ਨਿਰਵਿਘਨ ਯਾਤਰਾਵਾਂ ਪ੍ਰਦਾਨ ਕਰਨ ਦੇ ਗੱਠਜੋੜ ਦੇ ਉਦੇਸ਼ ਪ੍ਰਤੀ ਵਚਨਬੱਧ ਨੇ। ਨਵਿਆਇਆ ਗਿਆ ਕੋਡ ਸ਼ੇਅਰ ਪ੍ਰਬੰਧ Air india Air Canada ਦੇ ਸੰਯੁਕਤ ਯਾਤਰਾ ਪ੍ਰੋਗਰਾਮਾਂ 'ਤੇ ਯਾਤਰਾ ਕਰਨ ਵਾਲੇ ਗਾਹਕਾਂ ਨੂੰ ਇੱਕ ਸਿੰਗਲ ਟਿਕਟ ਬੁੱਕ ਕਰਨ ਅਤੇ ਯੂਨੀਫਾਈਡ ਬੈਗੇਜ ਭੱਤੇ ਦਾ ਆਨੰਦ ਲੈਣ ਦੇ ਯੋਗ ਬਣਾਉਂਦਾ ਹੈ ਤੇ ਅਕਸਰ ਉਡਾਨ ਭਰਨ ਵਾਲੇ ਦੋਵੇਂ ਕੈਰੀਅਰ ਦੇ ਵਿੱਚ ਅੰਕ ਕਮਾਉਣਾ ਅਤੇ ਰਿਡੀਮ ਕਰਨਾ ਜਾਰੀ ਰੱਖ ਸਕਦੇ ਨੇ, ਜਦੋਂ ਕਿ ਮਹਾਰਾਜ ਕਲੱਬ ਦੇ ਕੁਲੀਨ ਮੈਂਬਰ ਏਅਰ ਕੈਨੇਡਾ ਦੀ ਉਡਾਨਾਂ ਉੱਤੇ ਸਟਾਰ ਅਲਾਇੰਸ ਗੋਲਡ ਵਿਸ਼ੇਸ਼ ਅਧਿਕਾਰਾਂ ਨੂੰ ਬਰਕਰਾਰ ਰੱਖਣਗੇ, ਜਿਹਦੇ ਵਿੱਚ ਤਰਜੀਹ ਸੇਵਾਵਾਂ, ਵਾਧੂ ਸਮਾਨ ਅਤੇ ਮੁਫਤ ਲਾਉਂਜ ਪਹੁੰਚ ਸ਼ਾਮਲ ਹੈ। ਰੈਗੂਲੇਟਰੀ ਪ੍ਰਵਾਨਗੀਆਂ ਦੇ ਅਧੀਨ ਕੋਡ ਸ਼ੇਅਰ ਉਡਾਨਾਂ ਨੂੰ ਹੌਲੀ-ਹੌਲੀ ਏਅਰਲਾਈਨਾਂ ਦੇ ਬੁਕਿੰਗ ਚੈਨਲਾਂ ਦੇ ਨਾਲ-ਨਾਲ ਦੁਨੀਆ ਭਰ ਦੇ ਟਰੈਵਲ ਏਜੰਟਾਂ ਰਾਹੀਂ ਵਿਕਰੀ ਦੇ ਲਈ ਖੋਲ੍ਹਿਆ ਜਾਵੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।